जी, ये स्टॉपेज के बारे में दिया गया मुझे। मैं अपनी तरफ से पूरी कोशिश करेंगे और इसे ऊपर भेजेंगे डी आर एम ऑफिस में और अपने तरफ से हम भी चाहते हैं कि जल्द से जल्द स्टॉपेज हो और इसकी पूरी कोशिश रहेगी हमारी, ताकि यहाँ स्टॉपेज फिर से चालू हो सके। धन्यवाद।
ਕਰ ਲੈ ਫੋਟੋ ਖਿੱਚੀ ਨਾਲ। ਇੱਧਰ ਦੇਖੋ ਸਰ।
चलो सर, मैं एक मिनट बात करता हूँ, एक मिनट बात करता हूँ सर आपको। ठीक ठीक ठीक।
ਹਾਂਜੀ।
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਬਲਾਕ ਆਗੂ ਲੀਲਾ ਸਿੰਘ ਚੋਟੀਆਂ। ਜੋ ਸਾਡਾ ਇਹ ਗੁਰਨੇ ਵਾਲਾ ਸਟੇਸ਼ਨ ਹੈ, ਇਹ ਤੋਂ ਕਾਫੀ ਚਿਰਾਂ ਤੋਂ ਗੱਡੀਆਂ ਖੜ੍ਹਦੀਆਂ ਨਹੀਂ ਹੈਗੀਆਂ ਅਤੇ ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਚਿੱਠੀਆਂ ਚੁੱਠੀਆਂ ਕੱਢੀਆਂ ਨੇ ਪਿੰਡ ਵਾਲੇ ਲੋਕਾਂ ਨੇ। ਸਾਥੋਂ ਇਹਨਾਂ ਨੇ ਮੰਗ ਕੀਤੀ ਹੈ ਲੋਕਾਂ ਨੇ ਵੀ ਪ੍ਰਧਾਨ ਜੀ, ਤੁਸੀਂ ਧਰਨੇ ਲਾਉਂਦੇ ਹੋ ਹੋਰ ਥਾਵਾਂ 'ਤੇ ਵੀ ਵਿਕਾਸ ਦੇ ਵਾਸਤੇ, ਵੀ ਇੱਥੇ ਵੀ ਆਪਾਂ ਇਹ ਇੱਕ ਪ੍ਰੋਗਰਾਮ ਕਰੀਏ। ਅਸੀਂ ਪਿੰਡ ਦੀ ਤਰਫੋਂ ਅੱਜ ਮਿਲੇ ਹਾਂ ਦੁਬਾਰਾ ਫੇਰ। ਸਾਨੂੰ ਵਿਸ਼ਵਾਸ ਸੀ I D ਨੇ ਵੀ ਦਵਾਇਆ ਹੈ ਅਤੇ ਵਕੀਲ ਸਾਹਿਬ ਨੇ ਵੀ ਦਵਾਇਆ ਹੈ, ਗੋਇਲ ਨੇ ਵੀ, ਮੈਂ ਗਾਹਾਂ ਗੱਲ ਪਹੁੰਚਾਊਂਗਾ। ਨਹੀਂ, ਅੱਜ ਇੱਥੇ ਲੋਕਾਂ ਨੇ ਪ੍ਰੋਗਰਾਮ ਰੱਖਣਾ ਸੀ, ਉਸ ਕਰਕੇ ਅਸੀਂ ਗਾਹਾਂ ਅੱਜ ਮੁਲਤਵੀ ਕਰਕੇ ਗਾਹਾਂ ਵਧਾਇਆ। ਇਹ ਇਹ ਜਿਹੜਾ ਸਟੇਸ਼ਨ ਹੈ, ਇਹ ਘੱਟੋ ਘੱਟ ਵੀ ਅੱਠ ਪਿੰਡਾਂ ਦਾ ਸਟੇਸ਼ਨ ਹੈ। ਇੱਥੇ ਕਾਲੀਏ ਤੱਕ, ਬਖਸ਼ੀ ਵਾਲਾ, ਅਲੀ ਸ਼ੇਰ, ਦੋਏ ਗੁਰਨੇ, ਦੋਏ ਬਖੋਰੇ, ਚੋਟੀਆਂ, ਬੱਲਰਿਆਂ ਤੱਕ ਦੇ ਲੋਕ ਇੱਥੇ ਗੱਡੀ 'ਤੇ ਚੜ੍ਹਦੇ ਨੇ, ਕਿਉਂਕਿ ਇੱਧਰੋਂ ਗੱਡੀ ਹਿਸਾਰ ਨੂੰ ਵੀ ਜਾਂਦੀ ਹੈ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਨੂੰ ਵੀ ਗੱਡੀਆਂ ਜਾਂਦੀਆਂ ਨੇ। ਜਿਹੜੇ ਲੋਕਾਂ ਨੇ ਜਾਣਾ ਹੈ, ਕੋਈ ਢਿੱਲ ਮੱਠ ਹੁੰਦੀ ਹੈ, ਜਿਵੇਂ ਹੁਣ ਹਿਸਾਰ ਬਹੁਤੇ ਮਰੀਜ਼ ਜਾਂਦੇ ਨੇ, ਸਾਡੇ ਪੰਜਾਬ ਦਾ ਤਾਂ ਬੇੜਾ ਗਰਕ ਹੋਇਆ ਪਿਆ ਵੀ ਜਿਹੜੇ ਹਿਸਾਰ ਮਰੀਜ਼ ਲੈ ਕੇ ਜਾਂਦਾ ਉਹਨਾਂ ਨੂੰ ਸੌਖਾ ਹੈ ਰੋਟੀ ਟੁੱਕ ਲਿਜਾਣਾ ਅਤੇ ਹੋਰ। ਅਤੇ ਇੱਕ ਇਹਦੇ ਏਰੀਏ 'ਚ ਕਾਲਜ ਬਹੁਤ ਪੈਂਦੇ ਨੇ, ਪੜ੍ਹਨ ਵਾਲੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ। ਜਿਹੜੀ ਤੜਕੀ ਸੱਤ ਵਜੇ ਗੱਡੀ ਜਾਂਦੀ ਹੈ, ਉਹ ਵਧੀਆ ਟਾਈਮ ਹੈ ਸੱਤ ਵਾਲਾ ਅਤੇ ਪੰਜ ਵਾਲਾ। ਜਿਹਨੇ ਲੰਮਾ ਜਾਣਾ ਉਹ ਪੰਜ ਵਾਲੀ ਚੜ੍ਹ ਜਾਂਦਾ ਸੀ, ਜਿਹਨੇ ਨੇੜੇ ਜਾਣਾ ਉਹ ਸੱਤ ਵਾਲੀ ਚੜ੍ਹ ਜਾਂਦਾ ਸੀ। ਸਾਡੇ ਮੁਲਾਜ਼ਮ ਵੀ, ਮੁਲਾਜ਼ਮ ਵੀਰ ਨੇ, ਉਹ ਵੀ ਆਪਣਾ ਸਮਾਨ ਚੱਕਣ, ਮੋਟਰ ਮੋਟਰਸਾਈਕਲ ਚੱਕਣ ਨਾਲੋਂ ਜਿਵੇਂ ਲੋਕਲ ਜਾਣਾ, ਉਹ ਵੀ ਇਹਦੇ 'ਚ ਵਗ ਜਾਂਦੇ ਨੇ।
ਤੇ ਇਸ ਕਰਕੇ ਵੀ ਸਾਡੀ ਇਹ ਮੰਗ ਹੈ ਵੀ ਸਰਕਾਰ ਕਹਿੰਦੀ ਹੈ ਵੀ ਸ- ਜਥੇਬੰਦੀਆਂ ਵਿਕਾਸ ਦੇ ਵਿੱਚ ਰੋੜਾ ਬਣਦੀਆਂ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਵੀ ਮਾਨ ਸਾਹਿਬ ਨੇ ਵੀ ਆਉਣ ਪਿੱਛੇ ਸਾਡੇ ਭਰਾਤਰੀ ਜਥੇਬੰਦੀਆਂ ਜਾ ਰਹੀਆਂ ਸੀ ਚੰਡੀਗੜ੍ਹ ਨੂੰ, ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹ 'ਚ ਸਿੱਟਿਆ, ਥਾਣਿਆਂ 'ਚ ਸਿੱਟਤਾ, ਤੇ ਇੱਕ ਥਾਂ ਦੀ ਬਜਾਏ ਸਤਾਰਾਂ ਥਾਂ ਤੇ ਪ੍ਰੋਗਰਾਮ ਕਰਾ ਲਏ ਸਰਕਾਰ ਨੇ ਆਪ ਕਰਤੇ। ਕਿਸਾਨ ਫੇਰ ਵੀ ਸਾਈਡ ਤੇ ਬੈਠੇ ਨੇ, ਸਰਕਾਰ ਰਾਹ ਰੋਕੀ ਖੜੀ ਹੈ, ਜਿਹੜੇ ਕਹਿੰਦੇ ਵਿਕਾਸ। ਅਸੀਂ ਇਹ ਵਿਕਾਸ ਦੀ ਮੰਗ ਕਰਦੇ ਹਾਂ ਵੀ ਇੱਥੇ ਲੱਖਾਂ ਅਰਬੋਂ ਕਰਬੋਂ ਰੁਪਈਆ ਲੋਕਾਂ ਦਾ ਲੱਗਿਆ ਹੋਇਆ ਨਾ ਲਾਈਨਾਂ ਤੇ ਤੇ ਸਟੇਸ਼ਨਾਂ ਤੇ। ਅਸੀਂ ਮੰਗ ਕਰ ਰਹੇ ਹਾਂ ਸਰਕਾਰਾਂ ਤੋਂ, ਮਾਨ ਸਰਕਾਰ ਨੂੰ ਵੀ ਕਹਿੰਦੇ ਵੀ ਤੁਸੀਂ ਗਾਹਾਂ ਗੱਲ ਪਹੁੰਚਾਓ ਸੈਂਟਰ ਸਰਕਾਰ ਤੱਕ। ਹੁਣ ਇਹ ਕਹਿਣਗੇ ਵੀ ਇਹ ਤਾਂ ਸੈਂਟਰ ਸਰਕਾਰ ਦਾ ਮੁੱਦਾ ਹੈ, ਵੀ ਤੁਸੀਂ ਗੱਲ ਪਹੁੰਚਾਓ ਵੀ ਇੱਥੇ ਸਟੇਸ਼ਨ ਤੇ ਗੱਡੀਆਂ ਰੁਕਣ ਤੇ ਰੇਲਵਾ ਨੂੰ ਇਹਦੀ ਆਮਦਨ ਹੋਵੇ। ਘੱਟੋ ਘੱਟ ਅੱਠ ਨੌ ਲੱਖ ਰੁਪਇਆ ਅਸੀਂ ਅਧਿਕਾਰੀਆਂ ਤੋਂ ਪੁੱਛ ਕੇ ਆਏ ਵੀ ਅੱਠ ਨੌ ਲੱਖ ਰੁਪਏ ਦੀ ਆਮਦਨ ਹੈ ਇਹਦੀ ਸਟੇਸ਼ਨ ਦੀ, ਵੀ ਉਹ ਵਿਕਾਸ ਕਰਨ ਇਹ। ਉਹ ਤਾਂ ਕਹਿੰਦੇ ਸਾਡੇ ਮੈਟਰੋ ਟ੍ਰੇਨ 'ਚ ਤੇ ਸਾਡੇ ਭਾਰਤਮਾਲਾ ਪ੍ਰੋਜੈਕਟ 'ਚ, ਸਾਡੀ ਪਾਈਪ ਲਾਈਨ 'ਚ ਕਿਸਾਨ ਜਥੇਬੰਦੀਆਂ ਰੋੜਾ ਬਣ ਜਾਂਦੀਆਂ। ਅਸੀਂ ਰੋੜਾ ਨਹੀਂ ਬਣਦੇ, ਅਸੀਂ ਆਪਦਾ ਹੱਕ ਮੰਗ ਰਹੇ ਹਾਂ। ਹੁਣ ਜਿਵੇਂ ਪਾਈਪ ਲਾਈਨ ਹੈ, ਸਾਡਾ ਇਹਦਾ ਵਿੱਚ ਕੀ ਵਿਕਾਸ ਹੈ? ਅਡਾਨੀਆਂ ਅੰਬਾਨੀਆਂ ਦਾ ਵਿਕਾਸ ਹੈ। ਭਾਰਤਮਾਲਾ ਪ੍ਰੋਜੈਕਟ ਹੈ, ਸਾਨੂੰ ਉਹਦੇ ਤੇ ਚੜ੍ਹਨ ਨਹੀਂ ਦਿੰਦੇ, ਉਹ ਸਾਡਾ ਪ- ਕਾਹਦਾ ਪ੍ਰੋਜੈਕਟ ਦੇਖੀ ਵਿਕਾਸ ਹੈ? ਜਿਹੜੀ ਮੈਟਰੋ ਟ੍ਰੇਨ ਆਊਗੀ ਉਹਦਾ ਸਾਨੂੰ ਕੀ ਫਾਇਦਾ? ਸਾਡੀਆਂ ਪੈਸੇਂਜਰ ਟ੍ਰੇਨਾਂ ਤੇ ਇੱਥੇ ਖੜਦੀਆਂ ਨਹੀਂ ਹੈਗੀਆਂ, ਮੈਟਰੋ ਕਿਉਂ ਖੜੂਗੀ? ਇਸ ਕਰਕੇ ਸਾਡੀ ਮੰਗ ਹੈ, ਪੂਰਜੋਰ ਮੰਗ ਹੈ ਸੈਂਟਰ ਸਰਕਾਰ ਤੋਂ ਵੀ ਰੇਲਵਾ ਮੰਤਰੀਆਂ ਨਾਲ ਗੱਲ ਕਰਕੇ ਇੱਥੇ ਸਾਡੀਆਂ ਗੱਡੀਆਂ ਰੁਕਣੀਆਂ ਚਾਹੀਦੀਆਂ ਨੇ। ਜੇ ਨਹੀਂ ਰੁਕਣਗੀਆਂ ਤਾਂ ਅਸੀਂ ਲੋਕ ਮੰਗ ਕਰ ਰਹੇ ਨੇ ਸਾਡੇ ਸੱਤ ਅੱਠ ਪਿੰਡਾਂ ਦੇ ਲੋਕਾਂ ਨੂੰ ਮਿਲ ਕੇ ਤੇ ਜਥੇਬੰਦੀਆਂ ਦਾ ਬਾਹਰੋਂ ਸ- ਸਹਿਯੋਗ ਹੋਏ, ਆਮ ਲੋਕਾਂ ਦਾ ਤਾਂ ਇੱਥੇ ਧਰਨਾ ਲੱਗੂਗਾ। ਫੇਰ ਸਰਕਾਰ ਕਹੂਗੀ ਵੀ ਸਾਡੇ ਰਾਹ ਦੇ ਵਿੱਚ ਰੋੜਾ ਬਣ ਗਏ ਇਹ ਵਿਕਾਸ ਦੇ ਵਿੱਚ। ਇਹ ਵਿਕਾਸ ਹੈ ਜਿਹੜਾ ਸਾਡਾ, ਇਹ ਇਹਦਾ ਵਿਨਾਸ਼ ਕਰ ਰਹੀ ਹੈ ਸਰਕਾਰ। ਜਿਹੜਾ ਸਾਡਾ ਵਿਨਾਸ਼ ਹੋਣਾ ਉਹਨੂੰ ਵਿਕਾਸ ਕਹਿ ਰਹੀ ਹੈ। ਹੁਣ ਭਾਰਤਮਾਲਾ ਪ੍ਰੋਜੈਕਟ ਹੈ ਜਿਹੜਾ, ਉਹ ਵਿਦੇਸ਼ਾਂ ਵਾਸਤੇ ਹੈ। ਜੇ ਸਰਕਾਰ ਨੇ ਵਿਕਾਸ ਕਰਨਾ ਹੈ, ਸਾਡਾ ਅ, ਪਾਕਿਸਤਾਨ ਨਾਲ ਰਾਹ ਰਾਹ ਖੋਲ੍ਹ ਦੇਣ, ਪਾਕਿਸਤਾਨ ਨਾਲ ਵਪਾਰ ਵਧਾਉਣ। ਇਹ ਜਾਂਦੇ ਨੇ ਅਮਰੀਕਾ ਤੱਕ, ਉੱਥੇ ਤੱਕ, ਜਾਪਾਨ ਤੱਕ, ਜਰਮਨੀਆਂ ਤੱਕ। ਸਾਡੇ ਪਾਕਿਸਤਾਨ ਦੇ ਵਿੱਚ ਲੋਕ ਭੁੱਖੇ ਮਰ ਰਹੇ ਨੇ, ਸਾਡੇ ਕਣਕ ਗਲ ਰਹੀ ਹੈ। ਅਸੀਂ ਇਹੀ ਜੀ ਮੰਗ ਕਰਦੇ ਹਾਂ ਵੀ ਸਾਡਾ ਪਾਕਿਸਤਾਨ ਨਾਲ ਲੈਣਾ ਦੇਣਾ ਸਾਰੇ ਸੰਬੰਧ ਹੋਣੇ ਚਾਹੀਦੇ ਨੇ। ਇਹਨਾਂ ਗੱਲਾਂ ਨਾਲ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਇਹ ਲੋਕ ਨੇ, ਜੇ ਤੁਸੀਂ ਨੇ ਨਾ ਇਹ ਸਾਡੀ ਮੰਗ ਮੰਨੀ ਤਾਂ ਲੋਕ ਸੜਕਾਂ ਤੇ ਆਉਣਗੇ, ਫਿਰ ਤੁਸੀਂ ਕਹੋਗੇ ਵੀ ਸਾਡੇ ਵਿਕਾਸ ਦੇ ਵਿੱਚ ਰਾਹ ਦਾ ਰੋੜਾ ਬਣਦੇ ਨੇ। ਇਸ ਕਰਕੇ ਸਾਡੀ ਬੇਨਤੀ ਹੈ ਪੁਰਜੋਰ ਵੀ ਸਰਕਾਰ ਇਸ ਕਨੀ ਧਿਆਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਜਿਹੜਾ ਤੁਸੀਂ ਅੱਜ ਮੰਗ ਪੱਤਰ ਦਿੱਤਾ ਸੀਗਾ, ਕਿਸ ਸੰਬੰਧ 'ਚ ਦਿੱਤਾ ਗਿਆ ਸੀ?
ਇਹ ਜਿਹੜਾ ਅੱਜ ਮੰਗ ਪੱਤਰ ਦਿੱਤਾ ਜੀ ਅਸੀਂ, ਇਹ ਰੇਲਵੇ ਸਟੇਸ਼ਨ ਗੁਰਨੇ 'ਤੇ ਜਿਹੜੀਆਂ ਗੱਡੀਆਂ ਖੜ੍ਹਦੀਆਂ ਨੇ ਪੈਸੇਂਜਰ, ਉਹ ਕਿ ਪਿਛਲੇ ਕਾਫੀ ਸਮੇਂ ਤੋਂ ਬੰਦ ਹੋ ਰਹੀਆਂ ਨੇ।
ਅਤੇ ਇਹਦੇ ਸੰਬੰਧ 'ਚ ਇਹਨਾਂ ਗੱਡੀਆਂ ਨੂੰ ਚਾਲੂ ਕਰਵਾਉਣ ਵਾਸਤੇ ਅਸੀਂ ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਰਜਿਸਟਰੀ ਕਰਾ ਚੁੱਕੇ ਹਾਂ, ਪੰਚਾਇਤਾਂ ਦੇ ਸਾਈਨ ਕਰਾ ਚੁੱਕੇ ਹਾਂ ਅਤੇ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਅੱਜ ਬੇਨਤੀ ਇਹ ਹੈ ਕਿ ਸਾਰੀ ਪੈਸੇਂਜਰ ਗੱਡੀਆਂ ਸਟੇਸ਼ਨ ਦੇ ਕੋਲ ਰੁਕਣੀਆਂ ਚਾਹੀਦੀਆਂ ਨੇ।
ਕਿਸੇ ਮੰਤਰੀ ਨੂੰ ਜਾਂ ਕਿਸੇ ਅਧਿਕਾਰੀ ਨੂੰ ਮਿਲੇ ਤੁਸੀਂ?
ਮੰਤਰੀ ਅਧਿਕਾਰੀ ਨੂੰ ਨਹੀਂ ਮਿਲੇ, ਅਸੀਂ ਸਟੇਸ਼ਨ ਮਾਸਟਰ ਨੂੰ ਮਿਲੇ ਸੀ। ਸਟੇਸ਼ਨ ਮਾਸਟਰ ਨੇ ਕਿਹਾ ਕਿ ਤੁਸੀਂ ਥਰੂ ਪ੍ਰੋਪਰ ਚੈਨਲ ਰੇਲਵੇ ਦੇ ਅੰਬਾਲਾ ਨੂੰ ਭੇਜੋ। ਅਸੀਂ ਉੱਥੇ ਰਜਿਸਟਰੀ ਕਰਾਤੀ, ਉਹਨਾਂ ਨੇ ਦਿੱਲੀ ਕਰਾਤੀ ਅਤੇ ਮੰਤਰੀ ਨੂੰ ਅਜੇ ਕਿਸੇ ਨਹੀਂ ਮਿਲੇ।